ਲਾ ਮੈਨੂੰ ਫੜਾ ਦੇ ਲੈ।
ਪਿੱਛੇ ਨਿਕਲਾ ਦੇ।
ਵੀਡੀਓ ਨੂੰ ਬੱਚੇ ਮੈਨੂੰ ਵੀ ਲੈ ਲਈ ਨਾਲੇ।
ਹਰ ਮੂਰੇ ਹੋ।
ਅੰਮ੍ਰਿਤਧਾਰੀ ਸਿੰਘ ਹੋ ਕੇ ਆ ਚਰਚ ਵਾਲਿਆਂ ਦੇ ਵਿੱਚ ਬੈਠਾ, ਠੀਕ
ਆ। ਸਾਡੇ ਗੁਰੂ ਦੀ ਫੋਟੋ ਲੱਗੀ ਹੋਈ ਸਾਡੇ ਪਿਓ ਦੀ, ਬਾਬਾ ਦੀਪ ਸਿੰਘ ਦੀ। ਆ ਦੇਖੋ ਜੀ, ਇੱਥੇ ਦੇਖੋ ਜੀਸੂ ਮੀਸੂ ਵਾਲੇ।
ਓਏ ਓਏ ਖੜ ਜਾ।
ਖੜੇ ਆ, ਖੜੇ ਆ, ਪਹਿਲਾਂ ਗੱਲ ਕਰੋ, ਪਹਿਲਾਂ ਗੱਲ ਕਰੋ, ਪਹਿਲਾਂ ਅੰਦਰ ਚੱਲੋ। ਸਾਊਂਡ ਦਾ ਦੇਖ ਲੈ ਇਹ।
ਨਹੀਂ, ਬਾਹਰ ਹੀ ਬੁਲਾ ਲਓ ਯਾਰ ਉਹਨੂੰ, ਬਾਹਰ ਹੀ ਬੁਲਾ ਲਓ।
ਵੀਡੀਓ ਬਣਾ, ਵੀਡੀਓ। ਹੋ ਖੜਾ ਸਿੰਘ, ਸਿੰਘ ਖੜਾ ਅੰਦਰ।
ਅੰਦਰ ਹੋ ਜਾ, ਅੰਦਰ ਵੜ ਓਏ, ਅੰਦਰ ਵੜ।
ਬਾਹਰ ਆ, ਬਾਹਰ।
ਬਾਹਰ ਬਾਹਰ
ਬਾਹਰ ਆ ਜਾ। ਆਹ ਕੀ ਆ?
ਆ ਗਈ ਭਾਈ।
ਕੀ ਆ ਤੇਰੇ ਕੋਲੇ?
ਨਾ ਖੜ ਜਾ, ਖੜ ਜਾ।
ਦਮਾਲਾ ਬੰਨ ਰੱਖਿਆ।
ਮੈਂ ਤੇਰੇ ਕੋਲ ਰੱਖਿਆ
ਹਾਂ ਹਾਂ, ਬੋਲ।
ਇਹ ਚੱਜ ਕੀ
ਹੋਇਆ ਵੀਰੇ? ਕੀ ਠੀਕ ਹੋਇਆ?
ਇਹਨੂੰ ਲਾ ਫਿਰ ਓਏ, ਦਮਾਲਾ ਲਾ ਦੇ, ਦਮਾਲਾ ਲਾ ਦੇ।
ਇਹਨੂੰ ਲਾ ਫਿਰ। ਹੈ।
ਖੜ ਜਾ, ਖੜ ਜਾ। ਮੇਰੀ ਗੱਲ
ਪਿੱਛੇ ਆ, ਬੰਦ ਹੋ ਬਈ।
ਤੁਹਾਡੇ ਨਾਲ ਕੋਈ ਗੱਲ ਨਹੀਂ।
ਦੁਬਾਰਾ ਹੋ ਕੇ ਦੂਰ ਹੋ ਕੇ ਵੀਡੀਓ
ਤੁਹਾਡੇ ਨਾਲ
ਪਿੱਛੇ ਆਇਓ, ਸਾਰਾ ਕੁਝ ਰੌਲਾ ਨਹੀਂ ਤੁਹਾਡੇ ਨਾਲ। ਅੰਦਰ ਚੱਲੋ ਓਏ, ਬੰਦ ਕਰ ਇਹਨੂੰ, ਬੰਦ ਕਰ ਓਏ, ਬੰਦ ਕਰ, ਬਕਸੇ ਬੰਦ ਕਰ।
ਖੜ ਜਾ, ਕਰੀ।
ਆ ਤਾਰਾਂ ਬੰਦ ਹੋ ਗਈਆਂ ਓਏ।
ਕਿੱਥੋਂ ਹੈ, ਕਿੱਥੋਂ?
ਰਹਿ ਸਰ,
ਹੈ
ਫੇਰ ਐ ਕਰ ਬਈ, ਪੂਰੇ ਕਰਦਾ ਕੀ ਇੱਥੇ ਬਈ ਆ ਤੇਰਾ ਕੇਸ ਹੀ ਆ, ਆ ਨਹੀਂ ਹੋਣਾ ਚਾਹੀਦਾ, ਦਮਾਲਾ ਨਹੀਂ ਹੋਣਾ ਚਾਹੀਦਾ।
ਗੱਲ ਕਰੋ, ਖੜ ਜਾ।
ਸੱਤ ਵਚਨ।
ਖੜ ਜਾ।
ਅੰਮ੍ਰਿਤ ਛਕਿਆ ਹੋਇਆ, ਅੰਮ੍ਰਿਤਧਾਰੀ ਤੂੰ?
ਅੰਮ੍ਰਿਤਧਾਰੀ।
ਇੱਥੇ ਕੀ ਕਰਨਾ ਹੈ?
ਓ ਵੀਰ, ਮੇਰੀ ਗੱਲ ਤਾਂ ਸੁਣ ਲੈ। ਜਦੋਂ ਮੈਂ ਦੁੱਖ ਦਾ ਮਾਰਿਆ ਹੋਇਆ ਸੀਗਾ, ਜਦੋਂ ਮੈਂ
ਕੋਈ ਗੱਲ ਨਹੀਂ ਸੀ ਘਰ ਵਾਲੀ ਆ, ਫਿਰ ਆ ਕੀ ਜਲੂਸ ਕੱਢਦੇ ਹੋ?
ਸਾਈਡ ਤੇ ਵਗ ਜਾ।
ਰੱਬ ਦਾ ਲਾ ਫਿਰ
ਲਾ ਦੂੰਗਾ ਵੀਰੇ, ਲਾ ਦੂੰਗਾ।
ਦੋ ਪਾਸੇ। ਇੱਕ ਮਿੰਟ ਚੁੱਪ ਕਰ ਓਏ,
ਖੜ ਜਾ ਇੱਕ ਮਿੰਟ ਬਾਈ।
ਤੂੰ ਕਹਿੰਦਾ ਬਾਣਾ ਲਾ ਦੂੰਗਾ, ਬਾਣਾ ਲਾ ਦੇ।
ਮਹਾਰਾਜ ਤੇ ਯਕੀਨ
ਕਿਵੇਂ ਮਰਜ਼ੀ ਫਿਰਦਾ ਰਿਹਾ ਥਾਲੇ ਦੂੜੇ ਕਟਾ ਦੀਆਂ ਸੀਗਾ।
ਤੈਨੂੰ ਮਹਾਰਾਜ
ਜਦੋਂ ਤੈਨੂੰ ਯਕੀਨ ਹੀ ਨਹੀਂ ਸੀ। ਓਏ ਮਹਾਰਾਜ, ਦੋ ਮਿੰਟ ਮੈਨੂੰ ਆਉਣ ਦੇ ਤੇਰੀ ਗੁੱਸੇ ਯਾਰ, ਖੜਦਾ ਯਾਰ।
ਆਹ ਫਿਰ ਬਾਣਾ ਪਾਇਆ ਕਿਉਂ ਤੈਂ?
ਆਪਣੇ ਦਲ ਪੰਥ ਨੂੰ ਦੱਸਿਆ ਵੀਰੇ, ਮੈਂ ਬਾਬਾ ਵੀਰ ਸਿੰਘ ਨੂੰ ਫੋਨ ਕਰ ਲਾ।
ਕਿਹੜੇ ਨਾਲ ਬੰਦੂ ਦੱਸਿਆ? ਆ ਲਾਈਓ ਫੋਨ। ਓਏ ਆ ਕਹਿੰਦਾ ਬਾਬਾ
ਓਏ ਮਾਰੋ ਨਾ, ਖੜ ਜਾ, ਮਾਰੋ
ਨਾ ਵੀਰ ਬਣ ਕੇ, ਇਹ ਗੱਲ ਗਲਤ ਆ ਯਾਰ। ਜਦੋਂ ਆਪਾਂ ਦੋ
ਮਾਰੋ ਨਾ, ਕਹਿੰਦੀ ਮਰ ਗਿਆ।
ਇੱਕ ਮਿੰਟ, ਚੱਲ ਜੇ ਤੂੰ ਇੱਥੇ ਆਉਣਾ ਹੀ ਆ, ਤੈਨੂੰ ਇਹਨਾਂ ਦੀ ਯਕੀਨ ਆ।
ਨਹੀਂ ਤੈਨੂੰ ਇੱਕ ਮਿੰਟ।
ਤੂੰ ਆ ਇੱਥੇ ਆ ਕਿਉਂ ਬੰਨ ਕੇ ਆਇਆ? ਦਮਾਲਾ ਕਿਉਂ ਬੰਨ ਕੇ ਆਇਆ?
ਨਿਹੰਗ ਕਰ ਬਈ
ਆਪਾਂ
ਪੂਰੇ ਕਰਦਾ
ਵੱਡੇ ਬਈ, ਇੱਥੇ ਬਈ ਆ ਤੇਰਾ ਕੇਸ ਹੀ ਆ, ਆ ਨਹੀਂ ਹੋਣਾ ਚਾਹੀਦਾ, ਦਮਾਲਾ ਨਹੀਂ ਹੋਣਾ ਚਾਹੀਦਾ।
ਗੱਲ ਕਰੋ, ਖੜ ਜਾ।
ਸੱਤ ਵਚਨ।
ਖੜ ਜਾ।
ਅੰਮ੍ਰਿਤ ਛਕਿਆ ਹੋਇਆ, ਅੰਮ੍ਰਿਤਧਾਰੀ ਤੂੰ?
ਅੰਮ੍ਰਿਤਧਾਰੀ।
ਇੱਥੇ ਕੀ ਕਰਨਾ ਹੈ?
ਓ ਵੀਰ, ਮੇਰੀ ਗੱਲ ਤਾਂ ਸੁਣ ਲੈ। ਜਦੋਂ ਮੈਂ ਦੁੱਖ ਦਾ ਮਾਰਿਆ ਹੋਇਆ ਸੀਗਾ, ਜਦੋਂ ਮੈਂ
ਕੋਈ ਗੱਲ ਨਹੀਂ ਸੀ ਘਰ ਵਾਲੀ ਆ, ਫਿਰ ਆ ਕੀ ਜਲੂਸ ਕੱਢਦੇ ਹੋ?
ਸਾਈਡ ਤੇ ਵਗ ਜਾ।
ਰੱਬ ਦਾ ਲਾ ਫਿਰ ਕਿਉਂ ਬਾਹਰ?
ਲਾ ਦੂੰਗਾ ਵੀਰੇ, ਲਾ ਦੂੰਗਾ।
ਦੋ ਪਾਸੇ। ਇੱਕ ਮਿੰਟ ਚੁੱਪ ਕਰ ਓਏ।
ਖੜ ਜਾ ਇੱਕ ਮਿੰਟ ਬਾਈ।
ਤੂੰ ਕਹਿੰਦਾ ਬਾਣਾ ਲਾ ਦੂੰਗਾ, ਬਾਣਾ ਲਾ ਦੇ।
ਮਹਾਰਾਜ ਤੇ ਯਕੀਨ ਤੈਨੂੰ ਮਹਾਰਾਜ
ਕਿਵੇਂ ਮਰਜ਼ੀ ਫਿਰਦਾ ਰਿਹਾ ਥਾਲੇ ਦੂੜੇ ਕਟਾ ਦੀਆਂ ਸੀਗਾ।
ਜਦੋਂ ਤੈਨੂੰ ਯਕੀਨ ਹੀ ਨਹੀਂ ਸੀ।
ਹੈ ਓਏ ਇਹਨੂੰ ਮਹਾਰਾਜ ਆਹ ਫਿਰ ਬਾਣਾ ਪਾਇਆ ਕਿਉਂ ਤੈਂ?
ਦੋ ਮਿੰਟ ਮੈਨੂੰ ਆਉਣ ਦੇ ਤੇਰੀ ਗੁੱਸੇ ਯਾਰ, ਖੜਦਾ ਯਾਰ।
ਆਪਣੇ ਦਲ ਪੰਥ ਨੂੰ ਦੱਸਿਆ ਵੀਰੇ, ਮੈਂ ਬਾਬਾ ਵੀਰ ਸਿੰਘ ਨੂੰ ਫੋਨ ਕਰ ਲਾ।
ਕਿਹੜੇ ਨਾਲ ਬੰਦੂ ਦੱਸਿਆ? ਆ ਲਾਈਓ ਫੋਨ। ਓਏ ਆ ਕਹਿੰਦਾ ਬਾਬਾ
ਓਏ ਮਾਰੋ ਨਾ, ਖੜ ਜਾ, ਮਾਰੋ ਮਾਰੋ ਨਾ, ਕਹਿੰਦੀ ਮਰ ਗਿਆ।
ਮਾਰੋ ਨਾ ਵੀਰ ਬਣ ਕੇ, ਇਹ ਗੱਲ ਗਲਤ ਆ ਯਾਰ। ਜਦੋਂ ਆਪਾਂ ਦੋ
ਓਏ ਖੜ ਜਾ।
ਇੱਕ ਮਿੰਟ, ਚੱਲ ਜੇ ਤੂੰ ਇੱਥੇ ਆਉਣਾ ਹੀ ਆ, ਤੈਨੂੰ ਇਹਨਾਂ ਦੀ ਯਕੀਨ ਆ।
ਨਹੀਂ ਤੈਨੂੰ ਇੱਕ ਮਿੰਟ।
ਤੂੰ ਆ ਇੱਥੇ ਆ ਕਿਉਂ ਬੰਨ ਕੇ ਆਇਆ? ਦਮਾਲਾ ਕਿਉਂ ਬੰਨ ਕੇ ਆਇਆ?
ਨਿਹੰਗ ਸਿੰਘ
ਕਹਿੰਦੇ ਤੇ ਜਿਹੜਾ ਸਪੀਕਰ ਲਾ ਲਈ ਜਾਊਗਾ ਜਦੋਂ 12 ਟਕਾ ਵੀਡੀਓ।
ਕੀ ਹੈ ਇਹਨਾਂ ਕੋਲੇ ਯਾਰ, ਮੈਨੂੰ ਐਂ ਦੱਸ ਹਰ ਜਾ ਇਹਨਾਂ ਕੋਲੇ ਲੈ ਕਰਾ ਸਾਨੂੰ ਆ ਸਾਨੂੰ
ਕੀ ਹੈ ਇਹਨਾਂ ਕੋਲੇ? ਜਿਹੜਾ ਕੁਝ ਕਰਨਾ ਤੁਸੀਂ ਨੇ।
ਓਏ ਇੱਕ ਮਿੰਟ ਗੱਲ ਸੁਣੋ।
ਓਏ
ਬਾਹਰ ਚਲੋ ਯਾਰ। ਓਏ ਕੀ ਹੈ ਇਹਨਾਂ ਕੋਲੇ? ਇੱਥੇ ਆ ਕੇ ਉਂਗਲ ਨਾਲ
ਓਏ ਬਾਹਰ ਹੋ ਯਾਰ।
ਚੱਲ ਚੱਲ ਚੱਲ।
ਗੱਲ ਤਾਂ ਸੁਣ ਲੈ ਯਾਰ ਦੀ ਬਸ
ਓਏ
ਤੂੰ ਪਾਸੇ ਆ ਯਾਰ, ਪਾਸੇ ਖੜ ਜਾ।
ਓਏ ਲੈ ਓਏ ਗੱਲ ਤਾਂ ਸੁਣ ਲੈ, ਸੁਣ ਲੈ।
ਉੱਪਰ ਹੋ ਜਾ ਉੱਪਰ।
ਇੱਥੇ ਗੱਲ ਕਰ ਲੈ, ਟਕਾਈ ਨਾਲ ਇੱਥੇ ਗੱਲ ਕਰ ਲੈ, ਟਕਾਈ ਨਾਲ ਖੜ ਕੇ ਗੱਲ ਕਰ ਲੈ। ਪਿਆਰ ਨਾਲ ਗੱਲ ਕਰਨੀ ਆ ਕਰ ਲੈ, ਜੇ ਐ ਕਰਨੇ ਤਾਂ ਸਾਰਾ ਮੇਰਾ ਸਾਰਾ ਨੂੰ ਭੰਨ ਲੈਂਗੇ ਅਸੀਂ।
ਹਾਂ,
ਮੈਂ ਕਿਹੜਾ ਕਿ ਨਹੀਂ
ਉਹ ਖੜ ਜਾਓ ਯਾਰ, ਕੁੜੀ ਹੈਗੀ।
ਦਮਾਲਾ ਲਾਵਾਂਗੇ, ਕੋਈ ਮਰਜ਼ੀ ਕਰੀ ਜਾਵੇ, ਜਿੱਥੇ ਮਰਜ਼ੀ ਮਰੇ ਖੱਬੇ।
ਆ ਕੀ ਮਤਲਬ ਆ? ਤੂੰ ਪਾ ਕੇ ਸ੍ਰੀ ਸਾਹਿਬ ਇੱਥੇ ਪਖੰਡੀਆਂ ਨੇ ਫਿਰੇ ਹੈ? ਕਿਹਨੇ ਕਿਹਾ ਤੈਨੂੰ?
ਝੰਡੇ ਲਵਾ ਕੇ ਨਹੀਂ।
ਹਾਂ, ਤੂੰ ਕਹਿੰਦਾ ਵੀ ਜਥੇਦਾਰ ਆ, ਜਥੇਦਾਰ ਤੈਨੂੰ ਐ ਕਹਿੰਦੇ ਨੇ ਕਿ ਵੀ ਤੂੰ ਪਾ ਕੇ ਸ੍ਰੀ ਸਾਹਿਬ ਇੱਥੇ ਪਖੰਡੀਆਂ ਚ।
ਜਥੇਦਾਰ ਤੋਂ ਨਾ ਵੀ ਨਹੀਂ ਕਹਿੰਦੇ, ਮੈਂ ਕਿਸੇ ਦੇ ਮਾਰੋ ਜਾ ਕੇ, ਠੀਕ ਹੈ ਨਾ?
ਹੈਲੋ,
ਮਾਰੋ ਫਿਰ ਜੇ ਕੋਈ ਸਾਡੇ ਨਾਲ ਤੈਨੂੰ ਐ ਕਹਿੰਦਾ
ਓਏ ਲਹਾ ਲੈ, ਖੜ ਜਾ।
ਲਾ
ਅਸੀਂ ਰੋਕਿਆ ਤੁਹਾਨੂੰ। ਅਰੇ ਇੱਕ ਮਿੰਟ, ਗਾਂਧੀ ਟਕਾਈ ਨਾਲ ਗੱਲ ਕਰ
ਇੱਥੇ ਆਉਂਦਾ ਤਾਂ ਲਾ ਦੇ ਇਹਨੂੰ, ਕੀ ਕਰਾਉਣਾ? ਮੈਂ ਤਾਂ ਉਹਦਨ ਕਿਹਾ ਜੇ ਤੂੰ ਇੱਥੇ ਆਉਂਦਾ ਤਾਂ ਲਾ ਦੇ, ਲਾ ਦੇ।
ਆ ਦੇਖੋ,
ਮੈਂ ਤਾਂ ਨਹੀਂ
ਮੇਰੀ ਗੱਲ ਸੁਣੋ ਬਈ।
ਪੰਜੇ ਕੀ ਕਰ ਲਾਂਗੇ ਦੇ ਉਰੇ।
ਬਸ ਘਰ ਲਾ ਦੇ ਬਈ।
ਨਹੀਂ ਨਹੀਂ, ਅੰਦਰਾਂ ਵੀ ਕੱਢੋ, ਅੱਖਾਂ ਵੀ ਕੱਢੋ ਦੀਆਂ, ਅੱਖਾਂ 'ਚ ਛਿੱਟੇ ਵੱਜੇ ਨੇ, ਠੀਕ ਹੈ ਨਾ? ਅੰਦਰ ਕੇ ਜਲ ਵੀ ਗਿਆ ਅੰਦਰ।
ਅੰਮ੍ਰਿਤ ਛਕ ਕੇ ਤੂੰ ਇੱਥੇ ਆ ਕੰਮ ਕੀ ਕਰ ਰਿਹਾ ਤੂੰ?
ਨਹੀਂ ਨਹੀਂ, ਜਲ ਅੰਦਰ ਗਿਆ ਵੇ, ਅੰਦਰੋਂ ਕੱਢਿਆ ਰਿਹਾ। ਬਹੁਤ ਵਧੀਆ ਵਾ।
ਠੀਕ ਹੋਇਆ ਯਾਰ, ਫਿਰ ਤੂੰ ਅੰਮ੍ਰਿਤ ਕਿਉਂ ਛਕਿਆ ਜਦੋਂ ਤੈਨੂੰ ਮਹਾਰਾਜ ਤੇ ਭਰੋਸਾ ਨਹੀਂ?
ਟੋਪੀ ਲਾ ਦਿੰਦਾ ਇਹ,
ਜਦੋਂ ਤੈਨੂੰ ਮਹਾਰਾਜ ਤੇ ਭਰੋਸਾ ਨਹੀਂ, ਤੂੰ ਇੱਥੇ ਅੰਮ੍ਰਿਤ ਕਿਉਂ ਛਕਿਆ?
ਟੋਪੀ ਲਾ ਦਿੰਦਾ ਤੂੰ ਸਾਰਾ ਕੁਝ।
ਸਾਰਾ ਰੱਬ ਇੱਕੋ ਹੀ ਹੈ, ਸਾਰਾ ਰੱਬ ਇੱਕੋ ਹੀ ਹੈ ਪੁੱਤੇ।
ਕੋਈ ਨਾ ਜਿਹੜੇ ਦਾ
ਮਾਤਾ ਦੇਖੋ, ਸਮਝਦੇ ਆ ਵੀ ਰੱਬ ਇੱਕੋ ਆ।
ਚੁੱਪ ਹੋ ਜਾਏ, ਇਹ ਦਾ ਵਿਰੋਧ ਨਾ ਕਰੋ, ਸਾਰਾ ਰੱਬ ਇੱਕੋ ਹੀ ਹੈ।
ਇਹਨੂੰ ਇੰਨੀ ਤਾਂ ਦੇਖੋ, ਸਿਆਣਾ ਬਿਆਣਾ ਮਾਤਾ ਇਹਨੂੰ
ਮਾਤਾ, ਅਸੀਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦੇ, ਠੀਕ ਹੈ ਨਾ?
ਅਸੀਂ ਕਿਹੜਾ ਵਿਰੋਧ ਨਹੀਂ ਕਰਦੇ ਜੀ, ਅਸੀਂ ਕਿਹੜਾ ਧਰਮ ਮਾੜਾ ਕਹਾਂਗੇ?
ਪਰ ਜੇ ਕੋਈ ਅੰਮ੍ਰਿਤ ਛਕ ਕੇ ਇਹੋ ਜਿਹਾ ਕੁਛ ਕਰੂਗਾ ਤਾਂ ਉਹ ਡਾਂਗਾ ਖਾਊਗਾ।
ਮਾਤਾ ਦੇ ਜਾਂਦੇ ਆ, ਚਾਹੇ ਜਿੱਥੇ ਵੀ ਜਾਂਦੇ ਆ, ਆਪਾਂ ਮੱਥਾ
ਕੜਾ ਵੀ ਲਾ ਦੇ ਵੱਡੇ ਭਾਈ।
ਅੱਜ ਤੁਸੀਂ ਲਹਾ ਲਿਆ ਨਾ?
ਟੇਕਦੇ ਆ ਨਾ, ਸਾਰਾ ਇੱਕੋ ਹੀ ਹੈ।
ਲਹਾਇਆ ਨਹੀਂ ਅਸੀਂ, ਤੇਰੀ ਕਰਤੂਤ ਕਰਕੇ ਹੋਇਆ ਹੈਗਾ ਸਾਰਾ ਕੁਝ। ਮੈਂ ਜਦੋਂ ਮੇਰਾ ਲੱਕ
ਓਏ ਯਾਰ, ਤੈਨੂੰ ਮਹਾਰਾਜ ਤੇ
ਲੱਗ ਸਕਦਾ ਨਹੀਂ ਯਾਰ, ਤੂੰ ਅੰਮ੍ਰਿਤ ਨਾ ਛਕਦਾ ਯਾਰ, ਜਾਂ ਤੈਨੂੰ ਗੁਰੂ ਦਾ ਭਰੋਸਾ ਨਹੀਂ।
ਤੇਰੇ ਕਿਹਨੇ ਆ ਵੀਡੀਓ ਬਣਾ ਲੈ। ਅਰੇ ਤੂੰ ਵੀਡੀਓ ਚਲਾਈ ਬਟਾ ਲੈ।
ਉਹ ਬਣਾ ਆਪਣਾ ਵਾਲਾ ਵੀਡੀਓ
ਬਾਹਰ ਖਿੱਚ ਇਹਨੂੰ ਓਏ, ਇਹਨੂੰ ਬਾਹਰ ਖਿੱਚ, ਬਾਹਰ ਖਿੱਚ ਇਹਨੂੰ।
ਨਾ ਨਾ, ਖੜ ਜਾ।
ਖੁਦ ਹੀ ਜਾਣ ਦਿਆ।
ਬਣਾ ਵੀਡੀਓ, ਬਣਾ ਬਣਾ ਕੋਈ ਨਾ।
ਅਰੇ ਇੱਧਰ ਸਾਈਡ ਤੇ ਆ। ਨਾ ਨਾ, ਕਿਵੇਂ ਵੀਡੀਓ ਸਿੱਧਾ ਬਣਾਵਾਂਗੇ ਅਸੀਂ ਤੁਹਾਡੇ ਕੋਲ ਹੈ ਨਾ।
ਇਹਨੂੰ ਬਾਹਰ ਕੱਢ ਓਏ।
ਇੱਕ ਮਿੰਟ, ਇੱਥੇ ਇੱਥੇ ਆ, ਪਤਾ ਪਹਿਲਾਂ ਇੱਥੇ ਗੱਲ ਸੁਣ ਇੱਧਰ ਸਾਈਡ ਤੇ ਆ ਕੇ।
ਬਾਹਰ ਆ, ਇਹਨੂੰ ਕਹੇ ਬਾਹਰ ਨਿਕਲ, ਬਾਹਰ ਆ ਓਏ।
ਇਹ ਲਓ, ਖੋਲ ਵੀਡੀਓ। ਆ ਵੀਡੀਓ ਬਣੀ ਜਾਂਦੀ ਨੇ, ਇੱਧਰ ਆ, ਬਣੀ ਜਾਂਦੀ ਹੈ ਨਾ।
ਸਾਰੇ ਬੜੀ
ਓਏ ਹੈਲੋ, ਤੇਰਾ ਫੋਨ ਕਿਹਦਾ ਹੈ? ਉਹਨੂੰ ਸੱਦੋ। ਆ ਵੀਡੀਓ ਡਿਲੀਟ ਕਰੋ।
ਆ ਵੀਡੀਓ ਡਿਲੀਟ ਕਰ ਦੇ।
ਮੈਂ ਤਾਂ ਨਹੀਂ ਵੀਡੀਓ ਇੱਥੇ ਕਰਕੇ ਡਿਲੀਟ ਕਰੋ। ਉਹਨੂੰ ਮੁੰਡੇ ਨੂੰ ਸੱਦ ਕਰਦੇ ਵੀਡੀਓ ਕਰੋ।
ਬਾਹਰ ਆ ਕੇ ਤੇ ਗੱਲ ਬਣ ਗਈ, ਚੱਲ ਅੰਦਰ।
ਓਏ ਆ ਵੀਡੀਓ ਡਿਲੀਟ ਕਰ ਓਏ। ਆ ਫੋਨ ਕਿਹਦਾ ਗਾ? ਆ ਫੋਨ ਕਿਹਦਾ? ਉਹ ਕੋਈ ਨੀ, ਫੋਨ ਕਿਹਦਾ ਗਾ?
ਇਹਦਾ ਲੋਕ ਖੁਲਵਾ ਕੇ ਦੇਖ ਲੈ।
ਤੂੰ ਆ ਯਾਰ ਇੱਧਰ ਸਾਈਡ ਤੇ ਗੱਲ ਸੁਣ ਲੈ ਵੀ।
ਕਿਹੜੀ ਗੱਲ ਦਾ ਸਿੰਘ ਮੈਨੂੰ ਇਹ ਦੱਸ।
ਇੱਥੇ ਮੇਰੇ ਸਾਹਮਣੇ ਕਰਨਾ, ਇੱਥੇ ਕਰ।
ਮੇਜਰ ਸਿੰਘ ਸੋਢੀ ਲਾ ਬੁਲਾ ਕੇ
ਇੱਧਰੋਂ ਵੀ ਕਰ, ਉੱਧਰੋਂ ਵੀ ਕਰ।
ਖੜਦੇ ਆਰਾਮ ਕਰੀ ਜਾਂਦੇ ਯਾਰ।
ਇੱਕ ਮਿੰਟ ਚੱਲ ਜਾਣ ਦੇ, ਤੂੰ ਜਾ ਯਾਰ ਭਾਈ ਅੰਦਰ ਜਾ ਬਸ ਤੇਰਾ
ਇਦੋਂ ਮੁੜ ਕੇ ਦਮਾਲਾ ਨਹੀਂ ਬੰਨਣਾ ਦਿਸਣਾ ਚਾਹੀਦਾ ਸਾਨੂੰ।
ਆ ਤੂੰ ਵੀਡੀਓ ਕਿਹਦੇ ਕੋਲੇ ਬਣੀ ਜਾਂਦੇ? ਤੇਰੇ ਫੋਨ ਵਾਲੀ ਆ ਲਿਆ ਉਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਆ ਭਈ ਆਪਾਂ ਕਕਾਰ ਇਹਦੇ ਲੈ ਲੈ ਸਿੰਘ ਦੇ, ਜਿਹੜੀ ਗੱਲ ਆਪਣਾ
ਆ ਮਾਤਾ ਪਰਨਾ ਫੜਾ ਦੋ। ਆ ਪਰਨੇ ਤੇ ਰੱਖ ਲਾ।
ਹਾਂ ਲੈ ਲੈ ਪਰਨਾ ਲੈ
ਕਿਹਦਾ ਮਾਤਾ? ਪਰਨਾ ਤਾਂ ਮਾਤਾ ਫੜਾ ਦੋ।
ਓਏ।
ਜਾਣ ਦਿਓ ਨਾ ਫਿਰ। ਇੱਕ ਮਿੰਟ, ਗੁਰੂ ਮਹਾਰਾਜ ਨੂੰ ਤੁਸੀਂ ਕੋਈ ਫੁੱਦੂ ਸਮਝ ਰੱਖਿਆਗਾ ਹੈ?
ਅਰੇ ਮੇਰੀ ਗੱਲ ਸੁਣ ਪੁੱਤ, ਗੁਰੂ ਮਹਾਰਾਜ ਨੇ ਸਾਰੇ ਇੱਕੋ ਜਿਹੇ, ਜਿੱਥੇ ਵੀ ਆਪਾਂ ਜਾਂਦੇ ਆ ਸਾਰੇ ਇੱਕੋ
ਅਰੇ ਚੱਕ ਕੇ ਗੁੱਸਾ ਉਰੇ ਕੀ ਆ ਧੌਣ ਵੜ ਦੇਗੇ ਅਸੀਂ, ਐਵੇਂ ਕਰ ਦਿਓਗੇ। ਇੱਕ ਵਾਰ ਮੇਰਾ ਮੈਂ ਮਾਤਾ ਇਹ ਦੱਸ ਮੈਨੂੰ, ਪੰਜ ਕਕਾਰ ਪਾ ਕੇ ਇੱਥੇ ਪਖੰਡੀਆਂ ਦੇ ਡੇਰਿਆਂ ਤੇ ਕੀ ਕਰਦਾ?
ਇਹ ਪਾਖੰਡ ਨਹੀਂ ਹੈ ਪੁੱਤ, ਸਾਰਾ ਇੱਕੋ ਹੀ ਹੈ।
ਪਖੰਡ ਨਹੀਂ, ਇੱਕ ਹੀ ਆ।
ਸਾਰਾ ਇੱਕੋ ਹੀ ਹੈ ਪੁੱਤ।
ਸਾਨੂੰ ਘਰੋਂ ਕੀ ਕਰਦੇ ਹੋ? ਕੋਈ ਨਹੀਂ, ਕੋਈ ਨਹੀਂ, ਕਰਦੇ ਹੋ? ਐਵੇਂ ਫੁੱਦੂ ਬਣਾਈ ਜਾਂਦੇ ਲੋਕਾਂ ਨੂੰ ਤੁਸੀਂ।
ਨਾ ਨਾ, ਆ ਫੜੋ ਗੁਰੂ ਓਏ,
ਐਵੇਂ ਫੁੱਦੂ ਬਣਾਈ ਜਾਂਦੇ ਤੁਸੀਂ।
ਵਿਸ਼ਵਾਸ ਵਾਲਾ ਫੇਰ ਗੱਲ ਤਾਂ ਉਹੀ ਆ, ਜਿਹੜਾ ਵਿਸ਼ਵਾਸ ਰੱਖਦਾ ਉਹੀ ਚੰਗਾ।
ਆ ਫੜ।
ਮਾਤਾ, ਵਿਸ਼ਵਾਸ ਸਾਨੂੰ ਧੱਕਾ ਹੀ ਜਾਂਦਾ ਮਹਾਰਾਜ ਤੇ ਆ।
ਆਪਾਂ ਜਿਹੜੇ ਵੀ ਭਗਵਾਨ ਨਾਲ
ਜੇ ਤੁਹਾਡੇ ਕੋਲ ਏਡੀ ਕਲੜਾ, ਸਾਨੂੰ ਘਰੋਂ ਕੀ ਕਰਦੇ ਹੋ? ਆਹ ਖੜੇ ਆਂਗੇ ਅਸੀਂ।
ਨਹੀਂ, ਇਹਨੂੰ ਗੁਰੂ ਗ੍ਰੰਥ ਸਾਹਿਬ ਤੇ
ਓਏ ਫੁੱਦੂ ਬਣਾਈ ਜਾਂਦੇ ਤੁਸੀਂ।
ਕੌਣ ਆ ਤੁਹਾਡੇ ਚੋਂ ਮੇਨ? ਕੌਣ ਹੈ? ਕੌਣ ਆ ਮਾਸਟਰ?
ਮੇਨ ਤੁਹਾਡਾ ਕਿਹੜਾ ਗਾ?
ਕੌਣ ਆ ਤੁਹਾਡਾ?
ਧਰਮ ਕੋਈ ਮਾੜਾ ਨਹੀਂ ਹੁੰਦਾ, ਸਮਝਿਆ? ਤੈਨੂੰ ਕਦੋਂ ਯਾਰ?
ਇਹ ਡਾਂਗ ਸੱਟੋ ਇਹਦੇ,
ਮਾਰ ਮਾਰ ਸਾਡੇ ਕਰ ਦੇਂਗੇ।
ਇਹ ਡਾਂਗ ਫੇਰ ਇਹਦੇ।
ਕਾਹ ਨੂੰ ਬਣਿਆ ਫਿਰਦਾ ਕਿਤੇ?
ਅਸੀਂ ਪਿਆਰ ਨਾਲ ਗੱਲ ਕਰੀ ਜਾਂਦੇ ਅਸੀਂ।
ਯਾਰ ਹਵਾ ਕਿਵੇਂ ਕਰਦਾ? ਅੱਗ ਲਾ ਦੇਂਗੇ ਸਾਰੇ ਘਰ ਨੂੰ ਜਿਹੜੇ ਬਣੇ ਫਿਰਦੇ ਹੋਗੇ।
ਮੇਰੀ ਗੱਲ ਸੁਣ, ਐ ਨਾ ਹੋਵੇ ਤੇ ਤੇਰੀ ਚੌਕੀ ਹੁਣੀ ਚਕਾ ਦਾਂ ਮੈਂ। ਉਹੀ ਤਾਂ ਗੱਲ ਆ। ਮੈਂ ਤੈਨੂੰ ਦੱਸ ਦੀ ਗੱਲ ਮੈਂ।
ਅਸੀਂ ਪਿਆਰ ਨਾਲ ਗੱਲ ਕਰੀ ਜਾਂਦੇ
ਤੇਰੇ ਪਿਆਰ ਨਾਲ ਗੱਲ ਕਰੀ ਜਾਂਦੇ ਨਾ।
ਨਹੀਂ ਬਣਦੀ ਆ ਦਿਓ ਆ ਕੇ।
ਪਿਆਰ ਨਾਲ ਗੱਲ ਰੋਕਿਆ ਨਹੀਂ ਮੈਂ ਤਾਂ ਹੱਥ ਬੰਨਣਾ ਨਹੀਂ ਉਹਨਾਂ ਨੂੰ।
ਨਹੀਂ ਨਹੀਂ, ਚੁੱਪ ਕਰੋ। ਅਸੀਂ ਕਿਸੇ ਨੂੰ ਕਹਿੰਦੇ ਕਿਹਾ ਨਹੀਂ, ਅਸੀਂ ਸਿੰਘ ਨੂੰ ਬੁਲਾਇਆ ਇਕੱਲੇ ਨੂੰ।
ਮੇਰੀ ਗੱਲ ਸੁਣ ਲੈ, ਇੱਥੇ ਤੁਹਾਡੇ 10 ਜਾਣੇ ਬੰਦੇ ਬੈਠੇ, ਤੁਸੀਂ ਭੈਣ ਚੋ ਐਡੇ ਐਡੇ ਬਕਸੇ ਲਾ ਕੇ ਬਹਿ ਗਏ ਤੇ ਕੀ ਗੱਲ ਆ?
ਅਸੀਂ ਇਕੱਲੇ ਹਾਂ,
ਲੋਕਾਂ ਨੂੰ ਤੰਗ ਕਰਨ ਵਾਸਤੇ ਬੈਠੇ ਤੁਸੀਂ ਇੱਥੇ।
ਇਹ ਇੱਥੇ ਦਸ ਜਣੇ ਇਹ ਸਾਰੇ ਘਰ ਹਰਾਣੇ ਪਏ ਪਏ ਨੇ, ਸਾਰੇ ਘਰ ਨਹੀਂ ਹਰਾਣਗੇ।
ਅਸੀਂ ਫੇਰ ਵੀ ਆਵਾਂਗੇ।
ਚੀਕਾਂ ਮਾਰਦੇ ਲੋਕਾਂ ਨੂੰ ਤੰਗ ਕਰਦੇ ਹੋ, ਚੀਕਾਂ ਮਾਰਦੇ ਸਾਰੇ ਲੋਕ ਤੁਸੀਂ।
ਪਰ ਐਂ ਕਰਕੇ ਇੱਥੇ ਜੇ ਕੋਈ ਹੋਰ ਅੰਮ੍ਰਿਤਧਾਰੀ ਆ ਕੇ ਇੱਥੇ ਉਹ ਕਰੂਗਾ ਨਾ, ਅਸੀਂ ਫੇਰ ਵੀ ਆਵਾਂਗੇ।
ਹੱਥ ਜੋੜ ਕੇ ਬੇਨਤੀ ਹੈ ਬੇਟਾ, ਜਾ।
ਹੱਥ ਨਾਲ ਜੋੜੋ ਸਾਡੇ ਮੂਹਰੇ ਆ। ਇਹਨਾਂ ਦੇ ਬਾਜ ਬੜੀ ਘੱਟ ਕੇ ਰੱਖਿਆ ਕਰੋ ਥੋੜੀ ਥੋੜੀ ਥੋੜੀ।
ਹਾਂ,
ਸਿਆਣਾ ਬਣਾ ਕੁੜੀ ਚਿੰਬੜ ਗਿਆ ਨਾ
ਬਾਜ ਨਾ ਤੁਸੀਂ ਘਟਾ ਕੇ ਰੱਖਿਆ ਕਰੋ, ਬਾਜ ਘਟਾ ਲਿਆ ਕਰੋ, ਸਾਰੇ ਕੋ ਜਾਣਗੇ।
ਇਹ ਗੰਦ ਪਾ ਰੱਖਿਆ ਤੁਸੀਂ।
ਤੁਸੀਂ ਇਹਨਾਂ ਨੂੰ ਅਸੀਂ ਕੁਛ ਨਹੀਂ ਕਿਹਾ, ਇਹਨਾਂ ਨੂੰ ਆਪਦਾ ਪ੍ਰੋਗਰਾਮ
ਅਸੀਂ ਕੱਲਾ ਆਪਦੇ ਸਿੰਘ ਨੂੰ ਫੜਨ ਆਏ ਹੈਗੇ ਜਿਹੜਾ ਗਲਤੀ ਕਰਦਾ।
ਚਲੋ ਚਲੋ ਲਹਾ ਲਿਆ, ਲੈ ਲੈ
ਆ ਜਾਓ।
ਚਲੋ।
ਚਲੋ।
ਤੇ ਦਮਾਲਾ।